ਚਲੋ ਬਾਬਿਓ, ਦੇਖਦੇ ਹਾਂ ਵੀਡੀਓ ਤੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹ ਪੜ੍ਹ ਕੇ ਲਵਾਂਗੇ ਸਵਾਦ।
अभी मजा आएगा ना भिड़ो।
ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਇਹ ਕਹਿੰਦੀ ਆ ਜਿਵੇਂ ਖਬਰਾਂ ਦੇਣ ਲੱਗੀ ਆ।
ਜਿਹੜੇ ਮੇਰੀ ਵੀਡੀਓ ਦੇ ਨੀਚੇ ਕਮੈਂਟ ਕਰਦੇ ਆ ਨਾ ਕਿ ਇਹ ਅਨਪੜ੍ਹ ਆ, ਇਹਨੂੰ ਹਵਾ ਲੱਗ ਗਈ, ਇਹ ਗਰੀਬ ਸੀ, ਹੁਣ ਪੀਜ਼ੇ ਬਰਗਰਾਂ ਤੇ ਹੋ ਗਈ। If you kind information, ਤੁਹਾਨੂੰ ਮੈਂ ਦੱਸ ਦਿਆਂ।
If you are kind information ਨਹੀਂ ਹੁੰਦਾ, for you are kind information ਹੁੰਦਾ।
ਅਹ ਮੈਂ ਅਨਪੜ੍ਹ ਨਹੀਂ ਗੀ, ਠੀਕ ਆ ਨਾ? ਮੈਂ ਮੈਟ੍ਰਿਕ ਪਾਸ ਹਾਂ, ਠੀਕ ਆ।
ਇਹ ਬਹੁਤ ਫੁਕਰੀ ਹੋ ਗਈ। ਪਹਿਲਾਂ ਤਾਂ ਪਾਗਲ ਲੱਗਦੀ ਸੀ, ਦਸ ਹੀ ਕੀਤੀਆਂ, ਕੋਈ ਐਮਏ ਤਾਂ ਨਹੀਂ ਕਰ ਲਈ।
ਦਸ ਪੜ੍ਹੀ ਆਂ, ਉਹ ਵੀ ਇੰਗਲਿਸ਼ ਮੀਡੀਅਮ ਪ੍ਰਾਈਵੇਟ ਸਕੂਲ ਚ, ਠੀਕ ਹੈ ਨਾ?
ਫਿਰ ਤਾਂ ਤੂੰ ਆਈਲੈਟਸ ਸੈਂਟਰ ਖੋਲ ਲਾ ਬੀਬਾ।
ਲੁਧਿਆਣੇ। ਤੇ ਬਾਕੀ ਵਿਆਹ ਮੇਰਾ ਪਿੰਡ 'ਚ ਹੋਇਆ ਤੇ ਪਰ ਮੈਂ ਰਹਿੰਦੀ ਮੈਂ ਸਿਰਫ ਦੇਸੀਆਂ ਵਾਂਗੂ ਆ, ਵੀ ਦੇਸੀ ਬਣ ਕੇ ਰਹਿੰਦੀ।
ਮੱਝ ਦੇ ਢਿੱਡ ਜਿੱਡਾ ਤੇਰਾ ਢਿੱਡ ਆ, ਪੜ੍ਹੇ ਲਿਖੇ ਤੇਰੇ ਵਰਗੇ ਹੁੰਦੇ ਆ ਖਾਨ ਸੂਰੇ।
ਮੈਂ ਬਾਹਲਾ ਸ਼ੋਅ ਆਫ ਨਹੀਂ ਕਰਦੀ ਕਿ ਮੈਂ ਇੰਨਾ ਪੜ੍ਹੀ ਲਿਖੀ ਆ ਜਾਂ ਮੈਨੂੰ ਇੰਗਲਿਸ਼ ਆਉਂਦੀ ਆ, ਠੀਕ ਆ ਨਾ? English, I know very well English, okay?
ਭੈਣੇ, ਤੂੰ ਪੰਜਾਬੀ ਹੀ ਬੋਲਿਆ ਕਰ, ਇੰਗਲਿਸ਼ ਦੀਆਂ ਲੱਤਾਂ ਨਾ ਤੋੜ।
ਇੰਗਲਿਸ਼ ਚ ਸਪੀਕ ਕਰ ਸਕਦੀ ਆ ਮੈਂ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਇੰਗਲਿਸ਼ ਤਾਂ ਆਪਾਂ ਐ ਵੱਢੀ ਦੀ ਐ।
ਗੱਪ ਮਾਰਨ ਚ ਤਾਂ ਮੋਦੀ ਨੂੰ ਵੀ ਫੇਲ ਕਰਦੀ ਆ।